ਦੇਖੋ, ਮੈਂ ਨਾ ਤੁਹਾਨੂੰ ਬੜੀ ਪਾਵਰਫੁਲ ਗੱਲ ਕਹਿਣ ਲੱਗਾ ਜੇ, ਤੇ ਦੇਖਣਾ ਵੀਡੀਓ ਵੀ ਉਹਨਾਂ ਤੱਕ ਹੀ ਪਹੁੰਚਣੀ ਜਿਨ੍ਹਾਂ ਦੀ ਜ਼ਿੰਦਗੀ 'ਚ ਨਾ ਕੁਛ ਨਾ ਕੁਛ ਇੱਦਾਂ ਦੇ ਹਾਲਾਤ ਚੱਲਦੇ ਹੋਣਗੇ। ਤੁਸੀਂ ਨਾ ਆਪਣੇ ਆਪ ਨੂੰ ਕਮਜ਼ੋਰ ਨਾ ਸਮਝਿਆ ਕਰੋ। ਮੈਂ ਸੱਚੀ ਤੁਹਾਨੂੰ ਦੱਸਣ ਦਿਆਂ ਜੇ, ਤੁਹਾਨੂੰ ਮਾਲਕ ਨੇ ਬਹੁਤ ਮਜ਼ਬੂਤ ਬਣਾਇਆ ਜੇ। ਕੁਛ ਨਹੀਂ ਕਰਨਾ, ਬਸ ਇਹ ਯਾਦ ਰੱਖਿਆ ਕਰੋ ਕਿ ਪਿੱਛੇ ਵੀ ਤਾਂ ਔਖਾ ਸਮਾਂ ਪਿਆ ਸੀ, ਕੱਢਿਆ ਨਾ ਤੁਸੀਂ। ਕੋਈ ਨਹੀਂ ਨਾ ਆਇਆ ਬਾਂਹ ਫੜਨ, ਮਾਲਕ ਦਾ ਨਾਮ ਲੈ ਕੇ, ਆਪਣੇ ਗੁਰੂ ਦਾ ਆਸਰਾ ਲੈ ਕੇ ਕੱਢਿਆ ਨਾ ਤੁਸੀਂ। ਡਿੱਗੇ ਨਹੀਂ ਨਾ ਰਸਤੇ 'ਚ, ਰੋਏ ਹੋ, ਕਮਜ਼ੋਰ ਪਏ ਹੋ, ਕੋਈ ਗੱਲ ਨਹੀਂ, ਤਾਂ ਵੀ ਅੱਗੇ ਨਿਕਲੇ ਹੋ ਨਾ ਜੀ। ਸੋ ਜਿਹੜਾ ਅੱਜ ਸਮਾਂ ਚੱਲ ਰਿਹਾ ਨਾ, ਅੱਜ ਜਿਹੜੇ ਹਾਲਾਤ ਚੱਲ ਰਹੇ, ਇਹ ਵੀ ਪਰਮਾਨੈਂਟ ਨਹੀਂ ਹੈਗੇ, ਬਦਲਣੇ ਹੀ ਬਦਲਣੇ ਆ, ਕੋਈ ਰੋਕ ਹੀ ਨਹੀਂ ਸਕਦਾ। ਇਹ ਤੁਸੀਂ ਆਪਣੇ ਮਨ 'ਚ ਬਸ ਇਹ ਗੱਲ ਨਹੀਂ ਕਹਿਣੀ ਕਿ ਨਹੀਂ, ਇਹ ਠੀਕ ਹੀ ਨਹੀਂ ਹੋਣਾ ਕਦੇ, ਇਹ ਹੋ ਹੀ ਨਹੀਂ ਸਕਦਾ ਨਾ। ਤੁਸੀਂ ਤਾਂ ਇੱਕੋ ਗੱਲ ਕਹਿਣੀ ਕਿ ਮੈਂ ਤਾਂ ਇਹ ਤੋਂ ਵੀ ਔਖਾ ਸਮਾਂ ਕੱਢ ਲਿਆ, ਇਹ ਕੀ ਚੀਜ਼ ਹੈ? ਮੇਰੇ ਮਾਲਕ ਨੇ ਤਾਂ ਮੇਰੀ ਬਾਂਹ ਫੜੀ, ਮੈਂ ਤਾਂ ਇਹ ਤੋਂ ਵੀ ਵੱਡੇ ਵੱਡੇ ਤੂਫਾਨ ਵੇਖੇ। ਆਪਣੇ ਆਪ ਨੂੰ ਖੁਦ ਹੌਸਲਾ ਦੇਣਾ ਆਪਾਂ, ਕਿਉਂਕਿ ਸਾਨੂੰ ਕਿਸੇ ਨੇ ਹੌਸਲਾ ਦੇਣਾ ਆਉਣਾ ਨਹੀਂ। ਤੇ ਜਿੰਨਾ ਸਾਡੇ ਕੋਲ ਹੌਸਲਾ ਹੋਏਗਾ, ਵਿਸ਼ਵਾਸ ਹੋਏਗਾ, ਸਬਰ ਹੋਏਗਾ, ਮੈਂ ਕਹਿੰਦਾ ਜੀ ਫੇਰ ਕੋਈ ਐਸਾ ਸਮਾਂ ਹੈਗਾ ਹੀ ਨਹੀਂ ਜਿਹੜਾ ਤੁਹਾਨੂੰ ਤੋੜ ਸਕੇ, ਜਿਹੜਾ ਤੁਹਾਨੂੰ ਨੀਵਾਂ ਪਾ ਸਕੇ। ਆਪਣੇ 'ਚ ਕਮੀਆਂ ਲੱਭਣੀਆਂ ਛੱਡ ਦਿਓ, ਇਹ ਸਾਰੀ ਸਮੇਂ ਦੀ ਗੱਲ ਹੈਗੀ ਹੈ। ਤੁਸੀਂ ਐਵੇਂ ਕਹੀ ਜਾਣਾ ਆਪਣੇ ਆਪ ਨੂੰ ਕਿ ਨਹੀਂ, ਮੈਂ ਸ਼ਾਇਦ ਪਿੱਛੇ ਰਹਿ ਗਿਆ ਕਿਉਂਕਿ ਮੇਰੇ 'ਚ ਕਾਬਲੀਅਤ ਨਹੀਂ ਹੈਗੀ, ਮੇਰੇ 'ਚ ਗੁਣ ਨਹੀਂ ਹੈਗੇ। ਨਾ, ਬੜਾ ਸੋਹਣਾ ਬਣਾਇਆ ਤੁਹਾਨੂੰ ਮਾਲਕ ਨੇ, ਬੜੇ ਵਧੀਆ ਹੈਗੇ ਹੋ ਤੁਸੀਂ, ਸਾਫ਼ ਦਿਲ ਆ ਤੁਹਾਡਾ, ਵੇਖੋ ਚੰਗੀ ਨੀਅਤ ਲੈ ਕੇ ਚੱਲਦੇ ਪਏ ਹੋ ਅੱਗੇ। ਮਾਲਕ ਕਿਵੇਂ ਮਾੜਾ ਹੋਣ ਦੇ ਸਕਦਾ ਤੁਹਾਡਾ? ਇਹ ਬਸ ਥੋੜ੍ਹਾ ਜਿਹਾ ਨਾ ਮਜ਼ਬੂਤ ਬਣਾਉਣ ਦੀ ਲੋੜ ਆ ਆਪਣੇ ਆਪ ਨੂੰ। ਤੇ ਇੱਕ ਪਿਛਲਾ ਸਮਾਂ ਆਪਣਾ ਜ਼ਰੂਰ ਯਾਦ ਰੱਖਣਾ ਕਿ ਮਾਲਕ ਨੇ ਤਾਂ ਉਦੋਂ ਨਹੀਂ ਫਸਣ ਦਿੱਤਾ, ਹੁਣ ਵੀ ਤਾਂ ਮਾਲਕ ਕੋਈ ਨਾ ਕੋਈ ਰਾਹ ਖੋਲ੍ਹੇਗਾ ਹੀ।